ਭਾਰਤ ਦੇ ਵਿੱਚ ਬਹੁਤ ਸਾਰੇ ਅਤਿ ਆਧੁਨਿਕ ਜਿਹੜੇ ਹਸਪੀਟਲਸ ਨੇ, ਹਾਈਟੈਕ ਹਸਪੀਟਲਸ ਨੇ, ਜਿਨ੍ਹਾਂ ਦੇ ਵਿੱਚ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਦਾ ਇਲਾਜ ਹੁੰਦਾ। ਕੁਝ ਹਸਪੀਟਲਸ ਜਿਹੜੇ ਆ ਉਹ ਸਰਕਾਰਾਂ ਵੱਲੋਂ ਚਲਾਏ ਜਾਂਦੇ ਆ, ਕੁਝ ਹਸਪੀਟਲਸ ਜਿਹੜੇ ਆ ਉਹ ਪ੍ਰਾਈਵੇਟ ਆ, ਹਾਲਾਂ ਇਲਾਜ ਮਹਿੰਗਾ ਪਰ ਬੰਦੇ ਦੀ ਜਾਨ ਬਚਾ ਲਈ ਜਾਂਦੀ ਆ। ਪਰ ਉੱਥੇ ਹੀ ਕੁਝ NGOs ਵੀ ਬਣੇ ਹੋਏ ਆ ਜਿਹੜੇ ਉਹਨਾਂ ਗਰੀਬ ਮਰੀਜ਼ਾਂ ਦੀ ਮਦਦ ਕਰਦੇ ਆ ਜਿਨ੍ਹਾਂ ਨੂੰ ਪੈਸੇ ਦੀ ਕਮੀ ਹੁੰਦੀ ਆ, ਕਿਉਂਕਿ ਉਹਨਾਂ ਦਾ ਮੰਤਵ ਇਹ ਹੁੰਦਾ ਵੀ ਬੰਦੇ ਦੀ ਅਣਮੁੱਲੀ ਜ਼ਿੰਦਗੀ ਜਿਹੜੀ ਹੈ ਉਹਨੂੰ ਬਚਾਇਆ ਜਾ ਸਕੇ। ਬਹੁਤ ਸਾਰੇ ਇਹੋ ਜਿਹੇ NGOs, hospitals ਹੈ ਜਿਨ੍ਹਾਂ ਦੇ ਵਿੱਚ ਗਰੀਬ ਮਰੀਜ਼ ਜਿਹੜੇ ਆ ਉਹਨਾਂ ਦੀ ਮਦਦ ਕੀਤੀ ਜਾਂਦੀ, ਆਰਥਿਕ ਤੌਰ ਤੇ ਪੂਰੀ ਮਦਦ ਕੀਤੀ ਜਾਂਦੀ ਹੈ। ਔਰ ਕਈ ਵਾਰੀ ਤਾਂ ਜਿਹੜੇ ਫੰਡ ਵੀ ਇਕੱਠੇ ਕਰ ਲਏ ਜਾਂਦੇ ਆ। ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖਦੇ ਆ ਕਿ ਜੇ ਕੋਈ ਗਰੀਬ ਪਰਿਵਾਰ ਆ, ਉਹਨਾਂ ਦੇ ਕਿਸੇ ਜੀਅ ਨੂੰ, ਕਿਸੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਕੋਈ ਗੰਭੀਰ ਰੋਗ ਹੋ ਗਿਆ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਪੈਸੇ ਇਕੱਠੇ ਕਰ ਲਏ ਜਾਂਦੇ ਆ। ਪਰ ਇਸੇ ਭਾਰਤ ਦੇ ਵਿੱਚ ਅੰਧਵਿਸ਼ਵਾਸ ਫੈਲਾਉਣ ਵਾਲਿਆਂ ਦੀ ਗਿਣਤੀ ਵੀ ਇਹਨਾਂ ਹਸਪੀਟਲਸ ਤੋਂ ਜ਼ਿਆਦਾ, ਉਹਨਾਂ ਦੀ ਗਿਣਤੀ ਦੇ ਵਿੱਚ ਵੀ ਬੇਸ਼ੁਮਾਰ ਇਜ਼ਾਫਾ। ਇਸੇ ਅੰਧਵਿਸ਼ਵਾਸ ਦਾ ਸ਼ਿਕਾਰ ਹੋਇਆ 7 ਸਾਲਾ ਮਾਸੂਮ। ਦਰਅਸਲ ਇਸ ਬੱਚੇ ਨੂੰ ਬਲੱਡ ਕੈਂਸਰ ਸੀਗਾ। ਬਜਾਏ ਕਿ ਇਹ ਕਿਸੇ ਹਸਪੀਟਲ 'ਚ ਉਹਦਾ ਇਲਾਜ ਕਰਾਉਂਦੇ, ਇਹ ਕਿਸੇ ਤਾਂਤਰਿਕ ਬਾਬੇ ਕੋਲ ਉਹਨੂੰ ਲੈ ਗਏ। ਉਸ ਤਾਂਤਰਿਕ ਨੇ ਸਲਾਹ ਦਿੱਤੀ ਵੀ ਬੰਦੇ ਨੂੰ, ਇਸ ਬੱਚੇ ਨੂੰ ਜਿਹੜਾ ਤੁਸੀਂ ਗੰਗਾ ਜੀ ਦੇ ਵਿੱਚ ਇਸ਼ਨਾਨ ਕਰਾਓ, ਹਰ ਕੀ ਪੌੜੀ ਤੇ ਲੈ ਜਾਓ, ਉੱਥੇ ਇਹਨੂੰ ਡੁਬਕੀਆਂ ਲਵਾਉਂਦੇ ਰਹੋ। ਕਿਉਂਕਿ ਪਰਿਵਾਰ ਜਿਹੜਾ ਉਹ ਤੰਗ ਆ ਚੁੱਕਾ ਸੀ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ 7 ਸਾਲ ਦੇ ਬੱਚੇ ਨੂੰ ਜਿਹੜਾ ਉਹ ਕੈਂਸਰ ਨੇ ਜਕੜ ਲਿਆ। ਇਹ ਪਰਿਵਾਰ ਬਜਾਏ ਡਾਕਟਰਸ ਦੀ ਸਲਾਹ ਮੰਨਦਾ ਜਿਨ੍ਹਾਂ ਨੇ ਇਹਦਾ ਇਲਾਜ ਕਰ ਦੇਣਾ ਸੀ ਬੱਚੇ ਦਾ, ਇਹਨੂੰ ਰੋਗੀ ਨੂੰ ਠੀਕ ਕਰ ਦੇਣਾ ਸੀ, ਇਹਨੂੰ ਤੰਦਰੁਸਤ ਕਰ ਦੇਣਾ ਸੀ, ਪਰ ਉਹਨਾਂ ਨੇ ਮੰਨ ਲਈ ਉਸ ਤਾਂਤਰਿਕ ਦੀ। ਉਹ ਉਹਨੂੰ ਲੈ ਕੇ ਹਰਿਦੁਆਰ ਪਹੁੰਚ ਗਏ, ਜਿੱਥੇ ਬੱਚੇ ਨੂੰ ਉਹਦੀ ਜਿਹੜੀ ਮਾਸੀ ਆ ਉਹ ਉਦੋਂ ਤੱਕ ਡੁਬਕੀਆਂ ਲਵਾਉਂਦੀ ਰਹੀ ਜਦੋਂ ਤੱਕ ਉਹ ਮਰਿਆ ਨਹੀਂ। ਦਰਅਸਲ ਉਹਦੀ ਮਾਸੀ ਮਾਰਨ ਦੇ ਮੰਤਵ ਨਾਲ ਤਾਂ ਲਿਆਈ ਨਹੀਂ ਸੀ ਇਹਨੂੰ। ਉਸ ਤਾਂਤਰਿਕ ਨੇ ਕਿਹਾ ਸੀਗਾ ਵੀ ਇਹਨੂੰ ਡੁਬਕੀਆਂ ਲਵਾਉਂਦੇ ਰਹੋ, ਇਹ ਚੀਕੇ ਚਲਾਏਗਾ ਪਰ ਘਬਰਾਇਓ ਨਾ, ਇਹਨੇ ਠੀਕ ਹੋ ਜਾਣਾ। ਜਦੋਂ ਇਹ ਠੀਕ ਹੋ ਗਿਆ ਤਾਂ ਇਹਦਾ ਕੈਂਸਰ ਰੋਗ ਇਹਦਾ ਦੂਰ ਹੋ ਜਾਣਾ, ਇਹਨੇ ਬਿਲਕੁਲ ਤੰਦਰੁਸਤ ਹੋ ਜਾਣਾ। ਆਲੇ ਦੁਆਲੇ ਜਿਹੜੇ ਲੋਕ ਖੜੇ ਸੀ ਉਹ ਉਸ ਔਰਤ ਨੂੰ ਰੋਕਦੇ ਰਹੇ ਕਿ ਬੱਚੇ ਦਾ ਸਾਹ ਘੁੱਟਦਾ ਪਿਆ, ਇਹਨੂੰ ਇਦਾਂ ਇਸ਼ਨਾਨ ਨਾ ਕਰਵਾਓ, ਇਹਨੂੰ ਡੁਬਕੀਆਂ ਨਾ ਮਰਾਓ। ਪਰ ਉਹ ਲੇਡੀ ਕਹਿੰਦੀ ਵੀ ਨਹੀਂ, ਸਾਨੂੰ ਪੂਰਾ ਵਿਸ਼ਵਾਸ ਹੈ ਬਾਬਾ ਜੀ ਤੇ, ਜਿਨ੍ਹਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਬੱਚਾ ਸਾਡਾ ਠੀਕ ਹੋ ਜਾਏਗਾ, ਇਹਦਾ ਬਲੱਡ ਕੈਂਸਰ ਠੀਕ ਹੋ ਜਾਏਗਾ। ਲੋਕਾਂ ਦੇ ਬਾਰ-ਬਾਰ ਸਮਝਾਉਣ ਦੇ ਬਾਵਜੂਦ ਉਹ ਜਨਾਨੀ ਹਟੀ ਨਹੀਂ। ਆਖਰਕਾਰ ਜਿਹੜੇ ਲੋਕ ਖੜੇ ਸੀ ਉਹਨਾਂ ਨੂੰ ਅਹਿਸਾਸ ਹੋ ਗਿਆ ਕਿਉਂਕਿ ਬੱਚੇ ਨੇ ਰੋਣਾ ਕੁਰਲਾਉਣਾ ਬੰਦ ਕਰ ਦਿੱਤਾ। ਉਹਨਾਂ ਨੇ ਉਸ ਜਨਾਨੀ ਕੋਲੋਂ ਬੱਚਾ ਖੋਹਿਆ, ਉਹਨੂੰ ਬਾਹਰ ਕੱਢਿਆ ਜਦੋਂ ਉੱਥੋਂ, ਤਾਂ ਉਹ ਬੱਚਾ ਜਿਹੜਾ ਆਪਣੀ ਜਾਨ ਗਵਾ ਚੁੱਕਾ ਸੀਗਾ। ਉਹਦੇ ਮਾਤਾ-ਪਿਤਾ, ਵੱਡੀ ਗੱਲ, ਉਹ ਲਾਗੇ ਬੈਠੇ ਮੰਤਰ ਜਾਪ ਕਰਦੇ ਰਹੇ ਵੀ ਸਾਡਾ ਬੱਚਾ ਠੀਕ ਹੋ ਰਿਹਾ, ਜਿਹੜੇ ਮੰਤਰ ਦੱਸੇ ਹੋਣਗੇ ਉਸ ਜੋਤਿਸ਼ ਨੇ, ਉਸ ਤਾਂਤਰਿਕ ਬਾਬੇ ਨੇ, ਵੀ ਤੁਸੀਂ ਮੰਤਰ ਜਾਪ ਕਰਦੇ ਰਹੇ ਹੋ।
ਹਾਰ ਕੇ ਫਿਰ ਉਹਨਾਂ ਲੋਕਾਂ ਨੇ ਜਿਹੜੇ ਖੁਦ ਗੰਗਾ ਜੀ ਤੇ ਇਸ਼ਨਾਨ ਕਰਨ ਗਏ ਸੀ, ਹਰਿਦੁਆਰ ਦਰਸ਼ਨਾਂ ਨੂੰ ਗਏ ਸੀ, ਉਹਨਾਂ ਨੇ ਪੁਲਿਸ ਨੂੰ ਬੁਲਾਇਆ ਕਿ ਇੱਥੇ ਇਦਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਔਰਤ ਨੂੰ ਰੋਕਦੇ ਰਹੇ ਵੀ ਬੱਚੇ ਨੂੰ ਬਾਰ-ਬਾਰ ਜਿਹੜਾ ਨਾ ਡੁਬਕੀ ਲਵਾਓ ਨਦੀ ਦੇ ਵਿੱਚ, ਇਹਦੇ ਚੀਕਾਂ ਮਾਰ ਰਿਹਾ, ਇਹਦੀ ਜਾਨ ਨਿਕਲ ਜਾਣੀ ਆ, ਇਹ ਛੋਟਾ ਬੱਚਾ। ਪਰ ਉਹ ਔਰਤ ਕਹਿੰਦੀ ਨਹੀਂ ਜੀ, ਸਾਨੂੰ ਸਾਡੇ ਬਾਬਾ ਜੀ ਨੇ ਕਿਹਾ ਵੀ ਇਹਨੇ ਇਸ਼ਨਾਨ ਕਰਕੇ ਠੀਕ ਹੋ ਜਾਣਾ। ਬਾਅਦ ਚੋਂ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਬਜਾਏ ਕਿ ਇਹ ਉਸ ਤਾਂਤਰਿਕ ਦਾ, ਉਸ ਬਾਬੇ ਦਾ ਨਾਮ ਦੱਸਦੇ, ਇਹ ਕਹਿੰਦੇ ਨਹੀਂ ਜੀ, ਇਹੀ ਮਨਜ਼ੂਰ ਸੀ, ਸਾਡੇ ਨਾਲ ਜੋ ਹੋਇਆ ਠੀਕ ਹੋਇਆ, ਸਾਨੂੰ ਤਾਂ ਸਹੀ ਰਸਤੇ ਤੇ ਪਾਇਆ ਗਿਆ ਸੀ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਸਾਡੇ ਬੱਚੇ ਨੂੰ ਕੈਂਸਰ ਹੈ, ਇਹਨੇ ਬਚਣਾ ਨਹੀਂ ਹੈਗਾ, ਅਸੀਂ ਤਾਂ ਇੱਕ ਟਰਾਈ ਕਰਨ ਆਏ ਸੀ। ਜਿੱਥੇ ਅਗਰ ਇਹ ਕਿਸੇ ਹਸਪੀਟਲ 'ਚ ਉਸ ਨੂੰ ਲੈ ਕੇ ਗਏ ਹੁੰਦੇ, ਦਿੱਲੀ ਦੇ ਰਹਿਣ ਵਾਲੇ ਆ, ਸਭ ਤੋਂ ਵੱਡੀ ਗੱਲ ਹੈ ਜਿੱਥੇ ਏਮਜ਼ ਵਰਗੇ ਆਲਾ ਦਰਜੇ ਦੇ ਇੰਸਟੀਚਿਊਟ ਹੈਗੇ ਆ, ਪਰ ਸਾਇੰਸ ਦੀ ਕਮੀ ਹੋਣ ਕਰਕੇ, ਜਾਣਕਾਰੀ ਦੀ ਕਮੀ ਹੋਣ ਕਰਕੇ ਇਹ ਮਗਰ ਲੱਗ ਗਏ ਕਿਸੇ ਬਾਬੇ ਦੇ ਔਰ ਆਪਣਾ ਬੱਚਾ ਜਿਹੜਾ ਇਹ ਉਹਨੂੰ ਉਦੋਂ ਤੱਕ ਡੁਬਕੀਆਂ ਲਵਾਉਂਦੇ ਰਹੇ, ਉਦੋਂ ਤੱਕ ਉਹਨੂੰ ਇਸ਼ਨਾਨ ਕਰਾਉਂਦੇ ਰਹੇ ਜਦੋਂ ਤੱਕ ਉਹਦੀ ਜਾਨ ਨਹੀਂ ਨਿਕਲ ਗਈ। ਪਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਇਹ ਉਸ ਬਾਬੇ ਦਾ ਨਾਂ ਨਹੀਂ ਦੱਸ ਰਹੇ, ਇਹ ਆਪਣੇ ਬਿਆਨਾਂ ਤੋਂ ਟਸ ਤੋਂ ਮਸ ਨਹੀਂ ਹੋ ਰਹੇ। ਇਹ ਕਹਿੰਦੇ ਕਿ ਸਾਡੇ ਬੱਚੇ ਦੇ ਮੁਕੱਦਰਾਂ 'ਚ ਜੋ ਲਿਖਿਆ ਸੀ ਉਹ ਉਹਨੂੰ ਮਿਲ ਗਿਆ।
Subscribe to One India channel and never miss an update.